ਕਾਲ ਜੀ ਸਾਰਿਆਂ ਨੂੰ। ਮੇਰਾ ਡੈਡੀ ਹੁਣ ਦੇਖਦਾ ਕਰ ਆ ਤੇ ਦੇਖੋ ਬਈ ਮੀਂਹ ਨੇ ਕਿੰਨਾ ਭੈੜਾ ਕਰ ਰੱਖਿਆ ਕੰਮ। ਉੱਥੋਂ ਪਹਿਲਾਂ ਆਪਣਾ ਉੱਥੇ ਟੋਆ ਸੀ, ਸਕੂਟਰੀ ਆਪਣੀ ਡਿੱਗ ਪੈਣੀ ਸੀ। ਦੇਖ ਲਓ, ਐਂ ਵੀ ਨਹੀਂ ਪਤਾ ਲੱਗਦਾ ਉਰੇ ਖਾਲ ਹੈ।
ਕਹਿੰਦੇ ਵੱਡੇ ਘਾਰੇ ਖੁੱਲ ਗਏ।
ਵੱਡੇ ਵੱਡੇ।
ਭੁੱਲਰ ਸਕੂਟਰੀ ਉੱਥੇ ਹੀ ਲਾਇਆ ਉਹ।
ਹਾਂ।
ਲਗਾ ਦਈਏ ਫਿਰ ਆਪਾਂ।
ਚਲੋ, ਆਪਾਂ ਤਾਂ ਐਡੀ ਵੱਡੀ ਖਾਈ ਵਿੱਚ ਨਿਕਲ ਕੇ ਆਏ ਆ।
ਲੈ ਹੱਥ ਰੱਖੀ ਫਿਰ ਫੋਨ ਨੂੰ, ਹੁਣ ਫੋਨ ਨਾ
ਠੀਕ ਹੈ, ਠੀਕ ਹੈ, ਠੀਕ ਹੈ, ਨਹੀਂ ਦੇਖਦਾ ਤੇ।
ਚੱਲ ਵੀ ਠੀਕ।
ਚਲੋ।
ਦੇਖਦੇ ਆ ਫਿਰ ਲੰਘਦੀ ਆ।
ਖਾਲ ਵਿੱਚ ਦੀ ਵੀ ਲੱਗਦਾ ਜਿਵੇਂ ਖਾਲ ਹੁੰਦਾ।
ਰਿਸਕ ਲੈ ਕੇ ਆਪਾਂ।
ਚਲੋ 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 ਚਲੋ।
ਨਾ ਲੰਘੂਗੀ।
ਲੰਘੂਗੀ, ਲੰਘੂਗੀ, ਲੰਘੂਗੀ। ਬਾਣ ਬਾਣ ਦਾ ਵੀ ਉਹ ਖੁੱਲ ਗਿਆ ਉਹ ਡੈਡੀ। ਜੇ ਉਹਨੂੰ ਮੋਟਰਸਾਈਕਲ ਹੁੰਦਾ, ਉਹਨੂੰ ਤਾਂ ਸਲੈਂਸਰ ਚ ਪਾਣੀ ਪਾ ਜਾਂਦਾ।
ਹੋਰ ਜਾਂਦੀ ਆ ਹੁਣ। ਓਏ ਜਿੱਤ ਗਿਆ। ਲਓ ਵੀ ਮਿੱਤਰੋ, ਲੰਘਾਤੀ ਸਕੂਟਰੀ ਹੁਣ। ਪਾਣੀ ਮੂਹਰੇ ਰਹਿ ਗਿਆ ਥੋੜਾ ਥੋੜਾ।
ਉੱਥੋਂ ਦੇਖ ਰਿਹਾ, ਉੱਥੋਂ ਉੱਥੋਂ ਉੱਥੋਂ। ਓਏ।
ਇੱਥੇ ਇੱਥੇ।
ਇੱਥੇ ਨਾ ਹੋਵੇ ਬਸ ਉਖਲੀ, ਇੱਥੇ ਵੀ ਨਹੀਂ ਪਤਾ ਲੱਗਣਾ।
ਵਾਹਣ ਹੋਏ ਖੜੇ ਨੇ ਇੱਕ।
ਇਹ ਦੇਖੋ ਗਾਇਸ, ਇਹ ਤਾਂ ਅੱਗੇ ਵੀ ਪਿਆ ਡੈਡੀ ਵੀ ਥੋੜਾ ਥੋੜਾ ਹਨਾ।
ਹੂੰ।
ਉਹ ਕਿਆਰੀ।
ਬਹੁਤ ਭਾਰੀ ਮੀਂਹ ਸੀ।
ਉਹ ਦੇਖੋ ਗਾਇਸ ਗਾਇਸ ਉਰੇ ਖਾਲ ਦਾ ਐ ਨਹੀਂ ਪਤਾ ਲੱਗਦਾ ਵੀ ਉਰੇ ਖਾਲ ਹੈ।
ਹੂੰ। ਆਪਣੀ ਲੱਤ।
ਐ ਵੀ ਨਹੀਂ ਪਤਾ ਲੱਗਦਾ ਵੀ ਉਰੇ ਵੱਟ ਵੱਟ ਪਾਈ ਹੋਈ ਹੈ ਕਿ ਨਹੀਂ। ਤੁਸੀਂ ਉਹ ਉਧਰ ਦੇਖ ਲਓ।
ਘਾਰਾ ਕੰਦੂ ਘਾਰੇ ਕੰਦੂ
ਇੱਥੇ ਵੀ ਨਹੀਂ ਕੁਛ ਪਤਾ ਲੱਗਦਾ।
ਘਾਰੇ ਕੰਦੂ।
ਆਹ ਦੇਖ ਲਓ, ਸਾਰੇ ਪਾਣ ਭਰੇ ਪਏ ਨੇ ਪਾਣੀ ਨਾਲ। ਪਹਿਲਾਂ ਤਾਂ ਬਈ ਆਹ ਦੀਦੀ ਨੂੰ ਪਾਣੀ ਘੱਟ ਮਿਲਿਆ ਸੀ, ਹੁਣ ਪਾਣੀ ਹੀ ਪਾਣੀ ਮਿਲ ਗਿਆ। ਆਹ ਦੇਖੋ ਕਿੱਡੀ ਵੱਡੀ ਖਾਈ, ਦੇਖੋ।
ਜਾਣਦਾ ਫਿਰ।
ਜਾਣਦੇ ਜਾਣਦੇ। ਆਹ ਦੇਖੋ ਬਈ, ਜੀਰੀ ਵੀ ਪੱਟੀ ਪਈ ਹੈ।
ਯੇ ਜਿੱਤ ਗਿਆ।
ਪਹਿਲਾਂ ਵੀ ਆਪਾਂ ਤਾਂ ਕਿੱਡੀ ਵੱਡੀ ਖਾਈ ਸੀ।
ਹੂੰ।
ਖਾਈਓ ਤਾਂ ਬਹੁਤ ਜ਼ਿਆਦਾ।
ਇਹ ਦੁਕਾਨ ਦਾ ਨਹੀਂ ਹੈਗਾ।
ਹਮ ਉਹ ਬਾਣ ਥੋੜਾ ਥੋੜਾ।
ਬਹੁਤ ਵੱਡਾ ਕੰਮ।
ਆਹ ਸਾਲ ਤਾਂ ਆਹ ਸਾਲ ਤਾਂ ਐਂ ਲੱਗਦਾ ਜਿਵੇਂ ਭਰ ਜਾਊਗਾ, ਪਰ ਇਹ ਭਰਿਆ ਨਹੀਂ।
ਇਦੂ ਗਾਹਾਂ ਤਾਂ ਮੁਸ਼ਕਲ ਹੈ, ਇਦੂ ਗਾਹਾਂ ਨਹੀਂ ਹੋਣਾ,
ਮੁਸ਼ਕਿਲ ਹੈ, ਮੁਸ਼ਕਿਲ ਹੈ, ਮੁਸ਼ਕਿਲ ਹੈ ਰੇ ਭਈਆ। ਔਰ ਤਾਂ ਦੇਖ ਲੈ ਡੈਡੀ, ਕਾਇਆ ਪੱਟਦਾ ਸੀ ਜਿੱਥੋਂ ਜਿੱਥੋਂ ਹਨਾ ਇਹ ਉੱਥੇ ਉੱਥੇ ਡੈਡੀ ਹੋ ਜਾਂਦਾ ਨਾ ਅਰੇ ਉਦੋਂ ਉਰੇ ਹੋਇਆ ਸੀ ਸਾਰੇ ਕੁਛ ਹੋਰ ਹੀ ਆ ਕਰਦਾ ਸੀ ਹਨਾ ਕਈਆਂ ਨਾਲ।
ਇਦੂ ਗਾਹਾਂ ਨਹੀਂ ਖਤਰਾ। ਹੂੰ ਹੂੰ ਗੋ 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 ਹੋ ਜਾਂਦੇ ਗੋ।
ਗੋ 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 ਡੈਡੀ।
ਇਹ ਉਹ ਉਤਰ ਗਈ ਖਾਲ, ਉਹ ਉਤਰ ਗਿਆ ਸੱਪ ਦੇਖ, ਆ ਜਾਂਦਾ ਆ ਜਾਂਦਾ ਆ ਜਾਂਦਾ ਆ ਜਾਂਦਾ, ਦੇਖ ਦੇਖ ਪਾਣੀ ਲੱਗ ਕੇ ਇੰਨਾ ਕੁਛ ਨਿਕਲਦਾ ਹੁਣ।
ਹਾਂ ਹਾਂ ਉਹ ਡੈਡੀ
ਤੇ ਆਪਾਂ ਆ ਗਏ ਖੇਤ
ਡੈਡੀ ਪਹਿਲੇ ਨਿਕਲੀ ਸੀ ਨਾ, ਉਕਲੀ ਵੀ ਪਾਤਾ ਮਾੜੀ ਮਾੜੀ।
ਤੇ ਸਕੂਟਰੀ ਆਪਾਂ ਲੰਘਾ ਲਏ। ਚਾਰ ਤੋਂ ਵੀ ਲਾਤੀ ਮਿੱਟੀ ਜੀ ਹੈ ਨਾ, ਉਹ
ਹਮ ਦੁਬਾਰਾ ਸਿੱਟਣੀ ਪਊ, ਦੁਬਾਰਾ ਸਿੱਟਣੀ ਪਊਗੀ।
ਉਰੋਂ ਉਰੋਂ ਹੀ ਲਈ ਆ, ਉਧਰ ਤਾਂ ਨਹੀਂ, ਉਧਰੋਂ ਨਹੀਂ ਲਈ। ਉਹ ਨਾਂਗੀ ਰੇਕ ਬਾਣ ਵਿੱਚ ਨਹੀਂ, ਚਾਰ ਤਾਂ ਹਜੇ ਅੰਦਰ ਹੈਗਾ,
ਹਮ
ਬਾਹਲੀ ਰੇਕ ਪਈ ਗਈ ਹੈ ਨਾ।
ਹਮ
ਇਧਰੋਂ ਵੀ ਸੈੱਟ ਹੈ ਟੋਆ ਤਾਂ ਚਾਰ ਵਾਲਾ ਆ। ਦੁਬਾਰਾ ਸਿੱਟਣੀ ਪਊ ਇੱਥੋਂ ਚੱਕ ਕੇ ਮਿੱਟੀ।
ਹਮ ਸਾਰੇ ਇੱਧਰ ਨੂੰ ਹੀ ਢਲ ਗਈ ਮਿੱਟੀ ਕਰਕੇ।
ਹੂੰ ਚੱਲ ਉੱਪਰੋਂ ਤਾਂ ਨਹੀਂ ਲਈ।
ਹਮ
ਆਹ ਦੇਖ, ਆਹ ਖੱਡ ਪਾ ਲਈ ਚੂਹਿਆਂ ਨੇ ਓਏ,
ਹਾਂ
ਹਨਾ।
ਹਾਂ
ਮੱਕੀ ਪੱਕ ਗਈ ਸੀ ਨਾ ਐਤਕੀ, ਦਾਣੇ ਜ਼ਿਆਦੇ ਪੱਕ ਗਏ ਤਾਂ ਕਰਕੇ ਚੂਹੇ ਹੈਰਾਨ ਕਰਦੇ ਨੇ ਹੁਣ।
ਬਹੁਤ।
ਇੱਥੇ ਧਰ ਕੇ ਨਾ ਆਪਾਂ ਛੋਟਾ ਜਿਹਾ ਲਿਫਾਫਾ ਉੱਤੇ ਮਿੱਟੀ ਪਾ ਕੇ ਚੱਲਾਂਗੇ, ਨਹੀਂ ਪਾਣੀ ਪਾਈ ਉਹਦੇ ਵਿੱਚ। ਆਹ ਦੇ ਆ ਪੱਟੀ ਬੈਠੇ ਨੇ।
ਹਮ ਪਾਪਾ ਕਹਿੰਦਾ, ਪਾਪਾ ਨੇ ਆਖਿਆ ਸੀਗਾ ਵੀ ਇੱਥੇ ਮੈਂ ਬੰਦ ਕਰਕੇ ਆਇਆ ਸੀਗਾ, ਇਹ ਤਾਂ ਅੱਧੀ ਮਿੱਟੀ ਦਾ ਸੁੱਟ ਕੇ ਆਇਆ ਸੀ।
ਹੂੰ ਇੱਧਰ ਤਾਂ ਨਹੀਂ ਪੱਟੀ,
ਹਮ
ਇਹ ਤਾਂ ਪਾ ਕੇ ਜਾਈਏ ਮਿੱਟੀ ਇਹਨਾਂ ਤੇ ਆਪਾਂ।
ਹਮ
ਤੇ ਚਾਬੀ ਦੇਖ ਤੇ ਲੌਕ ਖੋਲ।
ਚਲੋ।
ਆਹ ਦੇਖੋ ਵੱਟ ਇੱਕ ਹੋਈ ਪਈ ਆ। ਇਹ ਬਹੁਤ ਡੂੰਘਾ ਵਾਹਣ, ਇਹ
ਤੇ ਬਈ ਉਰੇ ਦੇਖੋ
ਬਹੁਤ ਡੂੰਘਾ ਵਾਹਣ ਹੈ। ਜੀਰੀ ਇਹ ਗੇਤੀ ਆ, ਥੋੜੀ ਥੋੜੀ ਦੀਂਦੀ ਆ, ਦੇਖੋ ਪੱਤਣੀ ਲੱਗਿਆ ਪਿਆ।
ਉਰੇ ਤਾਂ ਤੱਕ
ਤੇ ਅੱਜ ਤਾਂ ਥੋੜ੍ਹਾ ਜਿਹਾ ਫਰਕ ਪੈ ਗਿਆ, ਕੱਲ੍ਹ ਤਾਂ ਦੀਂਦੀ ਨਹੀਂ ਸੀ ਵੱਟ ਜਮੀ। ਤੇ ਉੱਚੇ ਵਾਹਣ ਦਾ ਬਾਈ ਫਾਇਦਾ ਵੀ ਆ, ਜਿਹੜਾ ਹੁਣ ਕਹਿੰਦਾ ਆਪਾਂ ਦੂਜੇ ਨੂੰ ਨੀਵਾਂ ਲਾ ਦਈਏ, ਨੀਵਿਆਂ ਦਾ ਇਹੀ ਨੁਕਸਾਨ ਹੁੰਦਾ ਫਿਰ, ਤੇ ਉੱਚਿਆਂ ਦਾ ਫਾਇਦਾ ਹੋ ਜਾਂਦਾ ਆਹ ਟਾਈਮ 'ਤੇ ਆ ਕੇ। ਤੇ ਚਲੋ ਜਿਹੜੀਆਂ ਖੱਡਾਂ ਖੁੱਡਾਂ ਪੈਂਦੀਆਂ ਨੇ ਉਹ ਤਾਂ ਗੱਲ ਵੱਖ ਰਹਿ ਜਾਂਦੀ ਆ, ਉਹ ਤਾਂ ਹਿਸਾਬ 'ਚ ਵੀ ਆ ਜਾਂਦੀਆਂ। ਜਿਹੜਾ ਕੋਈ ਨੀਵਾਂ ਵਾਹਣ ਹੋਊਗਾ ਨਾ, ਜੇ ਆਪਾਂ ਹੁਣ ਅੱਗੇ ਜਾਈਏ, ਜਿਹੜਾ ਉਹ ਵੱਡੀ ਵੱਡੀ ਜੀਰੀ ਦੀਂਦੀ ਆ, ਉਹ ਇਹ ਹੈਗੇ ਨੇ ਛੇ ਸੱਤ ਕਿੱਲੇ ਆ ਇੱਕ ਘਰ ਦੀ ਜਮ੍ਹਾਂ। ਇਹ ਸਾਰਾ ਪਾਣੀ ਇੱਧਰੋਂ ਜਾ ਕੇ ਉਹ ਉੱਥੇ ਹੀ ਜਾ ਕੇ ਖੜ੍ਹਨਾ, ਉਹ ਸੈਲਰ ਦੇ ਨਾਲ ਨਾਲ ਲੱਗ ਜਾਂਦਾ ਜਾ ਕੇ, ਅਤੇ ਸਾਰਾ ਪਾਣੀ ਉਹ ਤਾਂ ਤੋਂ ਚੱਲਿਆ ਹੋਇਆ, ਸਾਰੇ ਵਾਹਣੇ ਉੱਚੇ ਨੇ ਉੱਧਰ, ਅਤੇ ਆਊਗਾ ਇੱਧਰ। ਅਤੇ ਬਾਕੀ ਕੋਟ ਦੋਨੇ ਬੰਨੀ ਕਹਿੰਦੇ ਨੇ ਵੀ ਨਹਿਰ ਟੁੱਟ ਗਈ ਰੱਲੇ ਵਾਲੀ, ਅਤੇ ਪਾਣੀ ਦੀ ਰੋੜ ਫਿਰ ਇੱਧਰ ਹੀ ਹੋ ਜਾਂਦੀ ਹੁੰਦੀ ਆ ਉਹਦੀ। ਇੱਦੂ ਗਾਂਹ ਉੱਧਰ ਵਾਟਰ ਬਾਕਸ ਰਹਿ ਗਿਆ, ਉੱਥੇ ਤੱਕ ਤਾਂ ਆ ਗਿਆ ਪਾਣੀ। ਅਤੇ ਰੱਲੇ ਵਾਲੀ ਨਹਿਰ ਊਂ ਬਾਕੀ ਰਹਿ ਗਈ ਇੱਧਰ, ਐਂ ਘੁੰਮ ਕੇ ਇਹ ਸਾਰੇ ਪਿੰਡਾਂ ਪੁੰਡਾਂ ਵਿੱਚ ਦੀ ਪਿੱਛੇ ਤੋਂ ਟੁੱਟੀ ਹੈ, ਅਤੇ ਕੋਟ ਦੋਨੇ ਬੰਨੀ ਬਹੁਤ ਮਾਰ ਕਰੀ ਜਾਂਦੀ ਹੈ ਇਹ। ਤਾਂ ਕਰਕੇ ਵਾਹਣਾ ਉੱਚੇ ਵਾਹਣਾ ਦਾ ਬਈ ਫਾਇਦਾ ਵੀ ਹੋ ਜਾਂਦਾ, ਚਲੋ ਕੁਛ ਨਾ ਕੁਛ ਬਚਾਅ ਹੁੰਦਾ। ਅਤੇ ਨੀਵਿਆਂ ਦਾ ਤੁਹਾਨੂੰ ਪਤਾ ਹੀ ਆ ਫਿਰ, ਜਿਹੜੇ ਨੀਵੇਂ ਹੁੰਦੇ ਆ ਛੇਤੀ ਮਾਰ 'ਚ ਆ ਜਾਂਦੇ ਨੇ ਉਹ। ਅਤੇ ਇਸ ਟਾਈਮ ਖਤਰਾ ਹੀ ਖਤਰਾ ਬਈ, ਝੋਨਿਆਂ ਨੂੰ ਵੀ ਖਤਰਾ। ਅਤੇ ਵੈਸੇ ਰਾਤ ਦਾ ਹਟਿਆ ਮੀਂਹ, ਅੱਜ ਵੀ ਦਿਨ ਸਾਫ਼ ਹੈ ਵਧੀਆ, ਅਤੇ ਰੱਬ ਸੁੱਖ ਸ਼ਾਂਤੀਆਂ ਬਖਸ਼ੇ। ਬਹੁਤ ਖਰਚੇ ਹੋ ਜਾਂਦੇ ਆ ਬਈ ਫਸਲਾਂ ਫੁਸਲਾਂ 'ਤੇ, ਅਤੇ ਬਾਕੀ ਖਰਚੇ ਹੁਣ ਟੋਟਲ ਹੋ ਹੀ ਪਏ ਨੇ ਝੋਨਿਆਂ 'ਤੇ ਏ ਟੂ ਜ਼ੈਡ। ਜੀਰੀਆਂ 'ਚ ਪਾਣੀ ਹੈ ਨਹੀਂ, ਸੁੱਕੀਆਂ ਨੇ। ਚਲੋ ਜੀ ਆਪਾਂ ਚੱਲਦੇ ਹਾਂ ਹੁਣ ਘਰੇ, ਸੰਨੀ ਦਾ ਟਾਈਮ ਹੋ ਗਿਆ, ਸੰਨੀ ਸੁੰਨੀ ਲਾਈਏ ਜਾ ਕੇ। ਆ ਕੀ ਹੋ ਜਾਂਦਾ ਉਹ
ਹਾਂ, ਪਿੰਡ ਵਾਧੂ ਹੋ ਜਾਂਦੇ ਨੇ।
ਪਾਣੀ ਚੱਲੀ ਜਾਂਦਾ, ਗੋਭੀ ਚੱਲਦਾ ਪਈ ਹੈ ਨਾ। ਗੱਲ ਕਰ, ਮੀਂਹ ਨੇ ਥੋੜ੍ਹੀ ਜਿਹੀ ਖਰਾਬ ਕਰਤੀ।
ਹਮ
ਐ ਟਮਾਟਰਾਂ ਦੇ ਬੂਝੇ ਵੀ ਚੱਲ ਪਏ।
ਇੱਕ ਪਰ ਗੰਡੇ ਲਾਏ ਸੀਗੇ,
ਹੂੰ ਗੱਲ ਕਰ, ਉਹ ਪੀਚੀਆਂ ਹੀ ਨਹੀਂ ਹੋਣੀਆਂ ਹਨਾ, ਜ਼ਿਆਦੇ ਪੈ ਗਈ ਉੱਤੇ ਮਿੱਟੀ।
ਉਹ ਤਾਂ ਪੱਟੇ ਗਏ। ਉਹ ਤਾਂ
ਨਹੀਂ ਪੱਟੇ ਤਾਂ ਨਹੀਂ ਜਾਂਦੇ ਉਹ।
ਇਹ ਉਹਦਾ ਦਿਖ ਜਾਂਦੇ ਨੇ।
ਡੈਡੀ
ਹੂੰ
ਅਰੇ ਇਹ ਤੱਕ ਦੇਖ ਲੈਂਦੇ ਨੇ।
ਹੂੰ ਤੇ ਆਦੇ ਮੂਲੀਆਂ ਵਧੀਆ ਹੋ ਗਈਆਂ ਸੀ ਹਨਾ,
ਹਾਂ, ਉਹਦੇ ਮੂਲੀਆਂ ਵੀ ਹੋਣ ਲੱਗੀਆਂ। ਹੂੰ।
ਮੀਂਹ ਨੇ ਖਰਾਬ ਕਰਤੀਆਂ ਸਾਰੀਆਂ ਇਹ।
ਹਾਂ, ਆ ਤਾਂ ਇੱਕ ਛੋਟੀ ਜਿਹੀ ਹੋ ਗਈ।
ਹੂੰ ਇਹ ਡਿੱਗੀ ਜੇ ਪਈਆਂ ਨਾ ਇਹ ਵੱਟਾਂ ਛੋਟੀਆਂ ਕਰਕੇ ਪਾਣੀ ਉੱਤੋਂ ਦੀ ਹੋ ਗਿਆ, ਖਰਾਬ ਜਿਹੀ ਹੋ ਗਈਆਂ ਹੁਣ, ਨਿਕਲ ਬਹੁਤ ਆਈਆਂ।
ਕੱਟੀ। ਹਾਂ, ਸਾਰੇ ਕੰਮ ਹੀ ਮੇਰੇ ਹੀ ਸੀਗੇ ਅੱਧੇ ਤਾਂ,
ਆ ਜਾ ਦੇ ਮਿਰਚਾਂ ਦੇ ਬੂਝੇ ਚੱਲ ਪਏ, ਧੂੜ ਜੀ ਝਾੜਤੀ ਮੀਂਹ ਨੇ।
ਅੱਧੇ ਦੇ ਕੰਮ ਤਾਂ ਮੇਰੇ। ਹਾਂ, ਮਿੱਟੀ ਚੱਕ ਲੋ।
ਚੱਲੀਏ ਫਿਰ ਘਰੇ,
ਅਜੇ ਨਹੀਂ, ਮੈਂ ਚੱਪਲਾਂ ਪਾਇਆ
ਚੱਲ ਪਾ ਚੱਪਲਾਂ ਫਿਰ ਚੱਲੀਏ।
ਮੈਂ ਤਾਂ ਸਕੂਟਰੀ ਤੇ ਮੇਰੀ ਧਰ ਲੂੰਗਾ। ਪੈਰ ਤੋਂ ਦੇਖੋ ਇੱਕ ਵਾਰ। ਉਹ।
ਚਲੋ ਜੀ ਆਪਾਂ ਚੱਲਦੇ ਹੁਣ ਘਰੇ। ਤੇ ਮੀਂਹ ਪਈ ਜਾਂਦੇ ਨੂੰ ਹੋ ਗਏ ਸੀ ਦੋ ਦਿਨ। ਅੱਜ ਸਤਾਈ ਤਰੀਕ ਆ, ਅੱਠਵਾਂ ਮਹੀਨਾ, ਅੱਜ ਥੋੜ੍ਹਾ ਟਕਿਆ ਹੈਗਾ। ਤੇ ਆਪਾਂ ਵੀਵੋ ਰਿੱਕੀ ਵਰਗੀਆਂ ਕੱਢੀਆਂ ਬਾਹਰ, ਖੁਰਲੀਆਂ ਖਾਲੀਆਂ ਕਰਤੀਆਂ ਸਾਫ਼ ਤੇ ਮੱਝਾਂ ਮੁੱਝਾਂ ਨਵਾਤੀਆਂ। ਮੱਝਾਂ ਨੂੰ ਵੀ ਬਹੁਤ ਦਿੱਕਤ ਜਿਹੀ ਆਈ ਪਈ ਸੀ ਮੀਂਹ ਦਾ ਕਰਕੇ। ਤੇ ਬਾਕੀ ਬਾਹਰ ਹਜੇ ਥਾਂ ਸੁੱਕਿਆ ਨਹੀਂ ਗਾ, ਡੇਕਾਂ ਡੂਕਾਂ ਥੱਲੇ ਗਿੱਲ ਗਲੌਰਾ ਜਿਹਾ ਬਾਹਲਾ ਗਾ, ਤਾਂ ਹੀ ਫਿਰ ਆਪਾਂ ਬਾਹਰ ਕੱਢ ਕੇ ਨਹੀਂ ਆਏ। ਕੱਟੀਆਂ ਕੁੱਟੀਆਂ ਘਰੀ ਬੈਠੀਆਂ ਨੇ ਸਾਰੀਆਂ। ਤੇ ਇਹ ਪੁਰਾਣਾ ਬਰਾਂਡਾ, ਇਹਨੂੰ ਥਿੰਮਕ ਲੱਗੀ ਨਹੀਂ, ਇਹ ਸਹੀ ਆ। ਤੇ ਉਹ ਜਿਹੜਾ ਆਪਾਂ ਨਵਾਂ ਪਾਇਆ ਉਹਨੂੰ ਥਿੰਮਕ ਲੱਗ ਗਈ ਸੀ, ਇਹਨੂੰ ਥਿੰਮਕ ਲੱਗ ਗਈ, ਸਾਰੇ ਨੂੰ ਲੱਗ ਗਿਆ ਸੀ। ਬਾਕੀ ਲਿਫਾਫਾ ਤਾਂ ਇਹ 'ਤੇ ਪਾਇਆ, ਚੱਲ ਉਧਰ ਲਿਫਾਫਾ ਇਹ 'ਤੇ ਪਾਇਆ ਸੀਗਾ ਤੇ ਥੋੜ੍ਹੀ ਜਿਹੀ ਨਾ ਮਿੱਟੀ ਇਹ 'ਤੇ ਆਪਾਂ ਰੋੜਾਂ ਵਾਲੀ ਪਾਤੀ ਸੀ, ਤਾਂ ਕਰਕੇ ਲਿਫਾਫਾ ਥੋੜ੍ਹਾ ਲੀਕ ਹੋਣ ਲੱਗ ਗਿਆ। ਤੇ ਇਹ ਪੱਖੇ ਪੁੱਖਿਆਂ 'ਚ ਵੀ ਪਾਣੀ ਪੈ ਗਿਆ, ਤੇ ਵੈਸੇ ਵਿੱਚ ਨਹੀਂ ਪਿਆ ਹੋਣਾ, ਉਹ ਭਿੱਜ ਸਾਰੇ ਗਏ ਸੀ। ਤੇ ਸੀਲਾਂ ਸੂਲਾਂ ਵਧੀਆ ਕੱਪਾਂ ਨੇ ਕਾਇਮ ਨੇਗੀਆਂ। ਤੇ ਦੇਖੋ ਪਈਆਂ ਸੁੱਤੀਆਂ ਅੱਜ, ਕਿਉਂਕਿ ਇਹ ਭੂਰ ਜੀ ਪਈ ਜਾਂਦੀ ਸੀ ਤੇ ਮੱਛਰ ਜਿਹਾ ਫਿਰ ਸਾਰਾ ਦਿਨ ਸਾਰੀ ਰਾਤ ਥੋੜ੍ਹਾ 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 ਰਹਿੰਦਾ ਜੀ ਸੀ, ਤਾਂ ਕਰਕੇ ਮੈਸਾਂ ਨੂੰ ਤਕਲੀਫ ਆਈ ਗਈ ਹੈ। ਦੋ ਦਿਨ ਫਿਰ ਦੁੱਧ ਦਾ ਵੀ ਥੋੜ੍ਹਾ ਜਿਹਾ ਫਰਕ ਪਾ ਗਈਆਂ, ਦੁੱਧ ਵੀ ਘੱਟ ਦਿੱਤਾ ਕਿਉਂਕਿ ਤਕਲੀਫ ਰਹੀ ਹੈ ਮੱਛਰ ਵਗੈਰਾ ਦੀ।
ਖਾ ਲਾ। ਤੇ ਆਪਾਂ ਚੱਲਦੇ ਹਾਂ ਖੇਤ।